ਇਹਨੂੰ ਕਿਸੇ ਪਿੰਡ 'ਚ ਨਹੀਂ ਵੜਨ ਦਿੰਦੇ। ਇਸ
ਬਿਲਕੁਲ ਅਣਦੇਖਿਆ ਕਰਦੇ ਆ, ਬਿਨ ਇਹ ਦੇਖਣਾ ਨਹੀਂ ਚਾਹੁੰਦੇ ਯੂਨੀਅਨਾਂ ਨੂੰ।
ਨਰਿੰਦਰ ਕੌਰ ਭਰਾਜ, ਅਸੀਂ ਬਕਾਇਦਾ ਸਾਡੀ ਕਮੇਟੀ ਨੇ ਮਿਲ ਕੇ ਉਹਨਾਂ ਨੂੰ ਸਾਰੀ ਗੱਲ ਦੱਸੀ ਆ।
ਔਰ ਹੁਣ ਝੂਠ ਖਾਣ ਤੱਕ ਜਾਣਗੇ, ਘਰਾਂ 'ਚ ਜਾਣਗੇ ਸਾਡੇ।
ਇਹਨਾਂ ਦੇ ਮੰਤਰੀ ਅਮਨ ਅਰੋੜੇ ਨੂੰ ਜਾਣੀ ਅਸੀਂ ਮਿਲ ਕੇ ਸਾਰੀ ਜਾਣਕਾਰੀ ਦੇ ਕੇ ਆਏ ਹੈਗੇ ਆ।
ਮੰਤਰੀ ਦਾ ਤਾਂ ਇਹ ਵੀ ਬਿਆਨ ਹੈ ਵੀ ਇਹ ਮੇਰੇ ਬੱਚੇ ਨਹੀਂ ਹੈਗੇ। ਕੱਲ ਤੁਸੀਂ ਦੇਖ ਰਹੇ ਹੋ ਫੇਸਬੁੱਕ ਤੇ ਇੱਕ
ਮੋਰਚਾ ਸਾਡਾ ਪੱਕੇ ਤੌਰ ਤੇ ਚੱਲ ਪਿਆ। ਇਹ ਅਸੀਂ ਇਹਦਾ ਪਿੰਡਾਂ ਦੇ ਪਿੰਡ ਦੇ ਵਿੱਚ ਵੀ ਕਿਸੇ ਪਿੰਡ 'ਚ ਇਹਨੂੰ ਵੜਨ ਨਹੀਂ ਦੇਵਾਂਗੇ ਮੰਤਰੀ ਨੂੰ।
ਅਸੀਂ ਆਹ ਦੋ ਆਹ ਇਹ ਆਹ ਦੋ ਜ਼ਿਲ੍ਹੇ ਦਾਅਵਾ ਕਰਦੇ ਹਾਂ ਵੀ ਇਹ ਕਿਸੇ ਪਿੰਡ 'ਚ ਵੜ ਜਾਣਗੇ ਜੇ ਇਹਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਮੰਗਰੇ ਰਹਾਂਗੇ। ਪਹਿਲਾਂ ਵੀ ਅਸੀਂ ਇਹਨਾਂ ਦੀ ਟਾਪ ਲਵਾਈ ਹੈ, ਅਸੀਂ ਤਾਂ ਜਾਣੀ ਕਿ ਇਹਨਾਂ ਨੂੰ ਦੱਸਣਾ ਵੀ ਗਾਹਾਂ ਤੋਂ ਐ ਨਾ ਕਰਨ ਇਹ।
ਅਣਗੌਲਿਆ ਕਰ ਰਿਹਾ ਲਗਾਤਾਰ, ਮਤਲਬ ਇਹ ਰ- ਮ- ਮਸਲੇ ਨੂੰ ਰੋਲਿਆ ਜਾ ਰਿਹਾ। ਇਸ ਕਰ ਜਿਹੜਾ ਜਿਹੜੇ ਪਿੰਡ 'ਚ ਜਾਊਗਾ ਉਸ ਪਿੰਡ ਦੇ ਵਿੱਚ ਇਹਦਾ ਵਿਰੋਧ ਕਰਾਂਗੇ ਪੂਰੀ ਤਰ੍ਹਾਂ ਦੇ ਨਾਲ। ਜੇ
ਸਰ, ਕੀ ਕਹਿਣਾ ਚਾਹੋਗੇ, ਅੱਜ ਮੀਤ ਹੇਅਰ ਦੀ ਕੋਠੀ ਮੂਹਰੇ ਧਰਨਾ ਲਾਇਆ ਗਿਆ ਜੀ?
ਅੱਜ ਜਹਾਂਗੀਰ ਦੇ ਮਸਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬੇ ਦੀ ਟੀਮ ਨੇ, ਮੀਤ ਹੇਅਰ ਨੇ ਸਮਾਂ ਦਿੱਤਾ ਸੀਗਾ ਮੀਟਿੰਗ ਦਾ। ਜਦੋਂ ਸਾਡੀ ਸੂਬੇ ਦੀ ਟੀਮ ਆਉਂਦੀ ਹੈ ਪੂਰਨ ਤੌਰ ਤੇ ਸਾਰੀ, ਜਦੋਂ ਗੇਟ 'ਚ ਆਉਂਦੇ ਨੇ ਇਹ ਇੱਥੋਂ ਕਹਿ ਦਿੰਦੇ ਨੇ ਵੀ ਉਹ ਤਾਂ ਮੰਤਰੀ ਸਾਹਿਬ ਤਾਂ ਚਲਿਆ ਗਿਆ, ਜਾਣੀ ਕਿ ਦਿੱਤੇ ਹੋਏ ਸਮੇਂ ਤੋਂ ਇਹ ਗੱਲ ਨੂੰ ਅਣਗਰਜ ਕਰਕੇ ਉਹ ਪਤਾ ਨਹੀਂ ਕਿੱਧਰ ਨੂੰ ਚਲਿਆ ਗਿਆ, ਚੰਡੀਗੜ੍ਹ ਨੂੰ ਗਿਆ ਜਾਂ ਹੁਣ ਬਹਾਨਾ ਬਣਾਉਂਦੇ ਨੇ ਵੀ ਚੰਡੀਗੜ੍ਹ ਪੂਰਨ ਤੌਰ ਤੇ ਜੀ ਮੀਟਿੰਗ ਆ ਗਈ। ਜੇ ਮੀਟਿੰਗ ਦਾ ਐਮਰਜੈਂਸੀ ਸੁਨੇਹਾ ਤੀ, ਫਿਰ ਸੂਬਾ ਕਮੇਟੀ ਨੂੰ ਫੋਨ ਕਰਕੇ ਕਹਿਣਾ ਸੀਗਾ ਵੀ ਭਾਈ ਸਾਨੂੰ ਐਮਰਜੈਂਸੀ ਜਾਣਾ ਪੈ ਗਿਆ, ਤੁਸੀਂ ਅੱਜ ਨਾ ਆਇਓ। ਜਾਣੀ ਕਿ ਇਹੋ ਜਿਹਾ ਖੇਡ ਹੈ ਜਿਹੜਾ ਇਹ ਪੂਰਨ ਤੌਰ ਤੇ ਖੇਡਣ ਲੱਗੇ ਹੋਏ ਨੇ। ਜਹਾਂਗੀਰ ਦਾ ਮਸਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਚੱਕੇ
ਕੀ ਕਹੋਗੇ ਵੀ ਉਹ ਯੂਨੀਅਨ ਨੂੰ ਅਣਦੇਖਿਆ ਕਰ ਰਹੇ ਆ ਜੀ?
ਬਿਲਕੁਲ ਅਣਦੇਖਿਆ ਕਰਦੇ ਆ, ਬਿਨ ਇਹ ਦੇਖਣਾ ਨਹੀਂ ਚਾਹੁੰਦੇ ਯੂਨੀਅਨਾਂ ਨੂੰ ਵੀ ਇਹ ਸਾਡੇ ਬਾਰਾਂ 'ਚ ਬੈਠਣ ਜਾਂ ਸਾਡੇ ਤੱਕ ਪਹੁੰਚਣ ਜਾਂ ਲੜਾਈਆਂ ਲੜਨ। ਜਿਹੜਾ ਪੂਰਨ ਤੌਰ ਤੇ ਇਹ ਪੰਜਾਬ ਦਾ ਸਿਸਟਮ ਹੈ, ਦੇਸ਼ ਦਾ ਸਿਸਟਮ ਲੀਡਰਾਂ ਦੇ ਧੱਕੇ ਚੜ੍ਹਿਆ ਹੋਇਆ ਹੈ ਵੀ ਤੁਸੀਂ ਨੇ ਖਾ ਲਿਆ ਹੁਣ ਅਸੀਂ ਖਾਈਏ, ਫਿਰ ਤੀਜਾ ਖਾਣ ਆਵੇ, ਉਹ ਰਾਹ ਨੂੰ ਜਥੇਬੰਦੀਆਂ ਰੋਕਦੀਆਂ ਨੇ, ਤਾਂ ਹੀ ਜਾਣੀ ਕਿ ਜਥੇਬੰਦੀਆਂ ਨੂੰ ਇਹ ਹੈਰਾਨ ਕਰਦੇ ਆ। ਕੱਲ੍ਹ ਵੀ ਜਾਣੀ ਕਿ ਜਿਹੜਾ ਧਰਨਾ ਸੀਗਾ ਸਾਡਾ, ਜਿਹੜਾ ਚੇਤਾਵਨੀ ਪੱਤਰ ਦੇਣੇ ਸੀਗੇ, ਉਹ ਵੀ ਨਹੀਂ ਲੈਣ ਆਏ, ਉਹ ਵੀ ਨਹੀਂ ਸਮਝੇ, ਔਰ ਹੁਣ ਝੂਠ ਖਾਣ ਤੱਕ ਜਾਣਗੇ, ਘਰਾਂ 'ਚ ਜਾਣਗੇ ਸਾਡੇ। ਇਸ ਕਰਕੇ ਇਹਨਾਂ ਦਾ ਪਿੰਡਾਂ 'ਚ ਵੜਨਾ ਵੀ ਦੁੱਭਰ ਕਰਾਂਗੇ ਅਸੀਂ। ਇਹਨਾਂ ਨੂੰ ਦੱਸਾਂਗੇ ਵੀ ਜੇ ਤੁਸੀਂ ਐਸਾ ਰਵੱਈਆ ਕਰਦੇ ਹੋ ਨਾ, ਤੁਸੀਂ ਪਿੰਡਾਂ 'ਚ ਆਉਣਾ, ਵੜਨ ਅਸੀਂ ਤੁਹਾਨੂੰ ਪਿੰਡਾਂ 'ਚ ਵੀ ਨਹੀਂ ਦਿੰਦੇ, ਇਹਨਾਂ ਦੇ ਮਗਰੇ ਰਹਾਂਗੇ। ਇਹਨਾਂ ਨੂੰ ਜਾਣੀ ਕਿ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ ਜੇ ਆਪਦੀਆਂ ਗੱਲਾਂ ਤੋਂ ਇਹ ਬਾਜ਼ ਨਾ ਆਏ।
ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਤੇਰਾਂ ਤੇਰਾਂ ਸੀਟਾਂ ਜਿੱਤਾਂਗੇ ਜੀ।
ਮੁੱਖ ਮੰਤਰੀ ਦੇ ਬਿਆਨ ਤਾਂ ਬਹੁਤ ਨੇ। ਮੁੱਖ ਮੰਤਰੀ ਦਾ ਤਾਂ ਇਹ ਵੀ ਬਿਆਨ ਹੈ ਵੀ ਇਹ ਮੇਰੇ ਬੱਚੇ ਨਹੀਂ ਹੈਗੇ। ਆ ਕੱਲ੍ਹ ਤੁਸੀਂ ਦੇਖ ਰਹੇ ਹੋ ਫੇਸਬੁੱਕ ਤੇ ਇੱਕ ਫੋਟੋ ਚੱਲ ਰਹੀ ਹੈ, ਕਹਿੰਦਾ ਮੇਰਾ ਭਾਣਜਾ ਤੇ ਭਾਣਜੀ ਨੇ ਹੈਗੇ ਨੇ ਉਹਦੇ ਬੱਚੇ। ਜਾਣੀ ਕਿ ਬਹੁਤ ਝੂਠ ਦੀਆਂ ਗੱਲਾਂ ਨੇ। ਤੇਰਾਂ ਸੀਟਾਂ ਨਹੀਂ, ਅਸੀਂ ਆਹ ਦੋ ਆਹ ਇਹ ਆਹ ਦੋ ਜ਼ਿਲ੍ਹੇ ਦਾਅਵਾ ਕਰਦੇ ਹਾਂ ਵੀ ਇਹ ਕਿਸੇ ਪਿੰਡ 'ਚ ਵੜ ਜਾਣਗੇ ਜੇ ਰਵੱਈਆ ਠੀਕ ਨਾ ਕੀਤਾ ਇਹਨਾਂ ਨੇ। ਇਹਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਮੰਗਰੇ ਰਹਾਂਗੇ। ਪਹਿਲਾਂ ਵੀ ਅਸੀਂ ਇਹਨਾਂ ਦੀ ਟਾਪ ਲਵਾਈ ਹੈ ਭਾਜਪਾ ਦੀ ਤੇ ਕਾਂਗਰਸ ਵਾਲਿਆਂ ਦੀ।
ਹੱਥ ਬੰਨ੍ਹ ਕੇ ਖਹਿੜਾ ਛਡਾਇਆ ਕਾਂਗਰਸ ਨੇ ਵੀ ਉਹ ਜਿਹੜਾ ਜਿਹੜੀ ਮਾਰ ਪਿੱਛੇ ਸੀ ਇਹਨਾਂ ਦੇ ਉਦੋਂ ਵੋਟਾਂ ਵੇਲੇ ਗੈਲ ਪਏ ਆ। ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੂਰਨ ਤੌਰ ਤੇ ਗੱਲ ਨੂੰ ਲੀਕ ਕੇ ਉਹਦੇ ਮਗਰੋਂ ਉਹਨੂੰ ਪੂਰਨ ਤੌਰ ਤੇ ਉਹਦਾ ਅਮਲੀ ਜਾਮਾ ਭਲਿਆਉ ਪਹਿਨਾਉਂਦੇ ਹਾਂ ਅਸੀਂ। ਇਸ ਕਰਕੇ ਇਹਨਾਂ ਦਾ ਇਹਨਾਂ ਨੂੰ ਦਿੱਕਤਾਂ ਦੇ ਵੱਡੇ ਸਾਹਮਣੇ ਕਰਨੇ ਪੈਣਗੇ ਆਉਣ ਵਾਲੇ ਸਮੇਂ 'ਚ।
ਜਿਹੜਾ ਜੋ ਅੱਜ ਤੁਹਾਡਾ ਮੋਰਚਾ ਲਾਇਆ ਗਿਆ ਇੱਕ ਦਿਨ ਲਈ ਜੇ ਪੱਕਾ ਜੀ ਇਹ?
ਨਾ ਤਾਂ ਪੱਕਾ ਚੱਲੂਗਾ, ਵਧਾਵਾਂਗੇ ਇਹਨੂੰ ਤਾਂ ਜੇ ਨਾ ਆਪਦਾ ਰਵੱਈਆ ਠੀਕ ਕਰਿਆ ਇਹਨਾਂ ਨੇ।
ਮੰਗ ਕੀ ਰੱਖੀ ਗਈ ਤੁਹਾਡੇ ਵੱਲੋਂ ਅੱਜ?
ਮੰਗ ਤਾਂ ਸਾਡੀ ਇਹ ਸੀਗੀ, ਜਹਾਂਗੀਰ ਦਾ ਮਸਲਾ ਹੈ, ਉਹ ਤਾਂ ਜ਼ਮੀਨ ਦੱਬੀ ਹੋਈ ਹੈ ਇੱਕ ਸਰਪੰਚ ਦੀ, ਉਹ ਸਰਪੰਚ ਇਹਨਾਂ ਦੇ ਦਫ਼ਤਰ 'ਚ ਆਉਂਦਾ ਜਾਂਦਾ ਬਹਿੰਦਾ, ਇਹਨਾਂ ਨਾਲ ਟੈ ਇਹਨਾਂ ਅਟੈਚ ਹੈ।
ਕਿੰਨੀ ਜ਼ਮੀਨ ਹੈ ਜੀ?
ਕਿਰਨਜੀਤ ਕੌਰ ਹੈ ਜਿਹੜੀ, ਉਹਦਾ ਬਾਪ ਮਰ ਗਿਆ ਜਿਹੜਾ, ਉਹਦਾ ਨਾਂ ਸੀਗਾ ਗੁਰਚਰਨ, ਜਿਹਨੇ ਦੱਬੀ ਹੋਈ ਹੈ ਉਹਦਾ ਨਾਂ ਵੀ ਗੁਰਚਰਨ ਹੈ।
ਕਿਹੜੇ ਪਿੰਡ ਦੀ ਗੱਲ?
ਜਹਾਂਗੀਰ ਹੈ, ਧੂਰੀ 'ਚ ਪੈਂਦਾ, ਸੰਗਰੂਰ ਮਤਲਬ ਸੰਗਰੂਰ ਜ਼ਿਲ੍ਹੇ 'ਚ। ਉਹਦੇ ਮਸਲੇ ਲਈ ਅਸੀਂ ਮੀਟਿੰਗ ਵਾਸਤੇ ਆਏ ਸੀਗੀ ਸਾਡੀ ਟੀਮ, ਤੇ ਇਹਨਾਂ ਨੇ ਅਣਦੇਖੀ ਕੀਤਾ ਉਸ ਨੂੰ।
ਅੱਛਾ, ਹੁਣ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਆਦਮੀ ਆਇਆ ਜਾਂ ਕੋਈ ਨਹੀਂ ਆਇਆ ਜੀ?
ਪ੍ਰਸ਼ਾਸਨ ਦਾ ਆਦਮੀ ਤਾਂ ਕਈ ਵਾਰੀ ਆ ਗਿਆ ਵੀ ਅਸੀਂ ਗੱਲ ਕਰਾ ਦਿੰਦੇ ਹਾਂ ਜੀ, ਮੀਟਿੰਗ ਕਰ ਲੈਂਦੇ ਹਾਂ ਜੀ। ਅਸੀਂ ਤਾਂ ਜਾਣੀ ਕਿ ਇਹਨਾਂ ਨੂੰ ਦੱਸਣਾ ਵੀ ਗਾਹਾਂ ਤੋਂ ਐ ਨਾ ਕਰਨ ਇਹ, ਇਸ ਕਰਕੇ ਅਸੀਂ ਬੈਠੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਸਰ, ਕੀ ਮਸਲਾ ਜਿਹੜਾ ਅੱਜ ਧਰਨਾ ਲਾਇਆ ਗਿਆ ਜੀ?
ਦੇਖੋ, ਅੱਜ ਅਸੀਂ ਜਿਹੜਾ ਕੈਬਨਿਟ ਮੰਤਰੀ ਆ ਮੀਤ ਹੇਅਰ, ਉਹਦੇ ਨਾਲ ਸਵੇਰੇ ਨੌ ਵਜੇ ਦੀ ਸਾਡੀ ਮੀਟਿੰਗ ਤੈਅ ਹੋਈ ਹੋਈ ਸੀਗੀ। ਸਾਡੀ ਸਾਰੀ ਸੂਬਾ ਕਮੇਟੀ ਆਈ ਜੀ, ਜਿਹਦੇ ਝੰਡਾ ਸਿੰਘ ਜੇਠੂਕੇ ਸੀਗੇ ਸਾਡੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ, ਸੰਗਾਰਾ ਸਿੰਘ ਮਾਨ ਜਿਹੜੇ ਸਾਡੇ ਸੂਬਾ ਸਕੱਤਰ ਨੇ, ਉਹਦੇ 'ਚ ਮੈਂ ਜਗਤਾਰ ਸਿੰਘ ਕਾਲਾ ਝਾੜ ਉਹਦੇ ਸੀਗੇ, ਰੂਪ ਸਿੰਘ ਸੰਨਾ ਸਾਡੇ ਸੂਬੇ ਦੇ ਆਗੂ ਸੀਗੇ। ਜਾਣੀ ਸਾਡੇ ਨਾਲ ਮੀਟਿੰਗ ਤੈਅ ਕਰਕੇ ਕਹਿੰਦੇ ਵੀ ਮੰਤਰੀ ਨੂੰ ਤਾਂ ਕੰਮ ਹੋ ਗਿਆ, ਮੰਤਰੀ ਤਾਂ ਚਲਾ ਗਿਆ। ਇਸ ਕਰਕੇ ਜੇ ਮਤਲਬ ਜਥੇਬੰਦੀ ਨੂੰ ਗੱਲ ਕਰਕੇ ਮੰਤਰੀਆਂ ਕੋਲੇ ਟਾਈਮ ਨਹੀਂ ਹੈ, ਜੇਕਰ ਠੀਕ ਆ ਟਾਈਮ ਹੋ ਜਾਂਦਾ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਸਾਨੂੰ ਰਾਤ ਫੋਨ ਕਰਕੇ ਕਹਿ ਦਿੰਦੇ ਵੀ ਟਾਈਮ ਵੀ ਮੰਤਰੀ ਸਾਹਿਬ ਨੂੰ ਕੋਈ ਡੱਕਾ ਲੱਗ ਗਿਆ। ਇਸ ਕਰਕੇ ਇਹ ਲਗਾਤਾਰ ਕੱਲ੍ਹ ਅਸੀਂ ਇੱਥੇ ਵੱਡਾ ਪ੍ਰੋਗਰਾਮ ਕਰਕੇ ਗਏ ਹਾਂ, ਕੱਲ੍ਹ ਇਹਦੇ ਕੋਲ ਟਾਈਮ ਨਹੀਂ ਲੱਗਿਆ ਹੈ। ਦੂਜੇ ਸਾਰੀਆਂ ਥਾਵਾਂ 'ਤੇ ਮੰਤਰੀ ਆਏ ਨੇ, ਇਹਨਾਂ ਦੇ ਐਮ ਐਲ ਏ ਆ ਕੇ ਲੈ ਕੇ ਗਏ ਨੇ ਮੰਗ ਪੱਤਰ। ਜਾਣੀ ਅਸੀਂ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਆ ਜਿਹੜਾ ਪਿੰਡ ਜਹਾਂਗੀਰ ਵਾਲਾ ਮਸਲਾ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨਾਲ ਮੰਤਰੀ ਸਾਹਿਬ ਨੂੰ ਮਿਲਣਾ ਸੀਗਾ ਵੀ ਉਹ ਮਸਲੇ ਨੂੰ ਧਿਆਨ 'ਚ ਕਰਕੇ ਉਹ ਮਸਲੇ ਨੂੰ ਹੱਲ ਕਰੋ, ਕਿਉਂਕਿ ਤੁਹਾਡਾ ਸੰਗਰੂਰ ਵਾਲਾ ਡੀਸੀ ਆ ਜਿਹੜਾ ਲਗਾਤਾਰ ਅਣਗੌਲਿਆ ਕਰ ਰਿਹਾ, ਲਗਾਤਾਰ ਮਤਲਬ ਇਹ ਮਸਲੇ ਨੂੰ ਰੋਲਿਆ ਜਾ ਰਿਹਾ। ਇਸ ਕਰਕੇ ਅਸੀਂ ਬੇਨਤੀ ਕਰਨ ਕਰਨ ਵਾਸਤੇ ਇਹਨਾਂ ਨੂੰ ਆਏ ਸੀਗੇ, ਪਰ ਇਹਨਾਂ ਨੇ ਮੀਟਿੰਗ ਤੋਂ ਕਹਿ ਤਾ ਆ ਕੇ ਵੀ ਮੰਤਰੀ ਸਾਹਿਬ ਤਾਂ ਚਲੇ ਗਏ। ਇਸ ਰੋਸ ਦੇ ਵਜੋਂ ਅਸੀਂ ਪ੍ਰੋਗਰਾਮ ਕੀਤਾ। ਇਹ ਹੁਣ ਸਾਡਾ ਪੱਕਾ ਮੋਰਚਾ ਇਹਦੇ ਬਾਹਰ 'ਚ ਸ਼ੁਰੂ ਹੋ ਗਿਆ। ਇਹਦੇ ਇਕੱਲੇ ਬਾਹਰ 'ਚ ਨਹੀਂ ਬੈਠੇ, ਇਹਦੇ ਜਿਹੜਾ ਜਿਹੜੇ ਪਿੰਡ 'ਚ ਜਾਊਗਾ ਉਸ ਪਿੰਡ ਦੇ ਵਿੱਚ ਇਹਦਾ ਵਿਰੋਧ ਕਰਾਂਗੇ ਪੂਰੀ ਤਰ੍ਹਾਂ ਦੇ ਨਾਲ। ਜੇ ਫੇਰ ਵੀ ਨਹੀਂ ਕੋਈ ਮਸਲਾ ਹੁੰਦਾ, ਹੋ ਸਕਦਾ ਆਉਣ ਵਾਲੇ ਪੰਜਾਬ ਦੇ ਵਿੱਚ ਇਹਨਾਂ ਦੇ ਦੂਜੇ ਮੰਤਰੀ ਐਮ ਐਲ ਏ, ਉਹਨਾਂ ਬਾਰੇ ਅਜੇ ਅਸੀਂ ਕੋਈ ਬਿਉਂਤ ਨਹੀਂ ਬਣਾਈ, ਇਹਨੂੰ ਕਿਸੇ ਪਿੰਡ 'ਚ ਨਹੀਂ ਵੜਨ ਦਿੰਦੇ। ਇਸ ਕਰਕੇ ਇਹ ਸਾਡਾ ਫੈਸਲਾ ਸਰਕਾਰ ਇਹ ਦਖਲ ਦੇ ਕੇ ਮੁੱਖ ਮੰਤਰੀ ਸਾਹਿਬ ਇਹਨੂੰ ਹੱਲ ਕਰਨ। ਇਹਨਾਂ ਦੇ ਜਿਹੜੇ ਐਮ ਐਲ ਏ ਨਰਿੰਦਰ ਕੌਰ ਭਰਾਜ, ਅਸੀਂ ਬਕਾਇਦਾ ਸਾਡੀ ਕਮੇਟੀ ਨੇ ਮਿਲ ਕੇ ਉਹਨਾਂ ਨੂੰ ਸਾਰੀ ਗੱਲ ਦੱਸੀ ਆ ਕਿ ਜੌਨੀ ਵਾਲਾ ਮਸਲਾ ਇਹ ਆ ਤੇ ਜਹਾਂਗੀਰ ਵਾਲਾ ਮਸਲਾ ਆ, ਨੰਗੀ ਚਿੱਟੀ ਧੱਕੇਸ਼ਾਹੀ ਆ ਜਿਹੜੀ ਉਹ ਕਰ ਰਿਹਾ। ਇਹਨਾਂ ਦੇ ਮੰਤਰੀ ਅਮਨ ਅਰੋੜੇ ਨੂੰ ਜਾਣੀ ਅਸੀਂ ਮਿਲ ਕੇ ਸਾਰੀ ਜਾਣਕਾਰੀ ਦੇ ਕੇ ਆਏ ਹੈਗੇ ਆ। ਇਸ ਕਰਕੇ ਜੇ ਮਸਲਾ ਇਹਨਾਂ ਨੇ ਛੇਤੀ ਹੱਲ ਨਾ ਕੀਤਾ, ਇਹ ਮੋਰਚਾ ਸਾਡਾ ਪੱਕੇ ਤੌਰ ਤੇ ਚੱਲ ਪਿਆ, ਇਹ ਅਸੀਂ ਇਹਦਾ ਪਿੰਡਾਂ ਦੇ ਪਿੰਡ ਦੇ ਵਿੱਚ ਵੀ ਕਿਸੇ ਪਿੰਡ 'ਚ ਇਹਨੂੰ ਵੜਨ ਨਹੀਂ ਦੇਵਾਂਗੇ ਮੰਤਰੀ ਨੂੰ। ਇਸ ਕਰਕੇ ਅਸੀਂ ਕਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਵਿੱਚ ਆਪ ਦਖਲ ਦੇ ਕੇ ਇਹ ਮਸਲੇ ਨੂੰ ਹੱਲ ਕਰਨ।